ਜਿਹੜੇ ਜਾਤ ਦੇ ਹੰਕਾਰੇ, ਜਿਨ੍ਹਾਂ ਨੂੰ ਜੱਟਵਾਦ ਕਹਿ ਲੈਂਦੇ ਆਪਾਂ, ਜਿਨ੍ਹਾਂ ਦੀ ਧੌਣ 'ਚ ਜੱਟਵਾਦ ਦਾ ਕਿੱਲਾ ਵਾ, ਉਹ ਲੋਕ ਉੱਥੇ ਪਤਾ ਕੀ ਕਹਿਣ ਦੇ, ਲੋਕਾਂ ਨੂੰ ਸਵਾਲ ਇਹ ਕੀਤੇ ਜਾ ਰਹੇ ਆ, ਸਾਡੀਆਂ ਤਾਂ ਫਸਲਾਂ ਰੁੜ ਗਈਆਂ, ਤੁਹਾਡੇ ਤੋਂ ਕਮਾਉਣ ਲਈ ਹੈ ਕੀ ਸੀ?
ਜੀ, ਕਿ ਜਾਤੀ ਵਿਤਕਰਾ ਹੋ ਰਿਹਾ। ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਆ ਤੇ ਜਿਹੜੇ ਸੇਵਾ ਕਰਨ ਲਈ ਵੀ ਜਾ ਰਹੇ ਉਹ ਵੀ ਸਮਾਜ ਨੂੰ ਭੰਡ ਰਹੇ ਨੇ।
ਤੋਂ ਕਤਰਾਉਂਦੇ ਸੀਗੇ, ਰਾਸ਼ਨ ਰੱਖਣ ਤੋਂ ਕਤਰਾਉਂਦੇ ਸੀਗੇ, ਉਹੀ ਬੇੜੇ ਦੇ ਵਿੱਚ ਸਾਡੀਆਂ ਅੱਖਾਂ ਸਾਹਮਣੇ ਪੱਚੀ ਤੋਂ ਛੱਬੀ ਬੰਦੇ ਬਿਠਾ ਕੇ ਗੱਲ, ਜਿਹੜੇ ਬੰਦੇ ਉੱਥੇ ਲੰਗਰ ਲੈਣ ਆਉਂਦੇ ਸੀ ਉਹਨਾਂ ਨੂੰ ਕਹਿੰਦੇ ਆਧਾਰ ਕਾਰਡ ਦਿਖਾਓ।
ਜੀ ਜੀ,
ਔਰ ਅੱਜ ਵੀ ਤੁਸੀਂ ਜਾ ਕੇ ਦੇਖ ਲਓ, ਦਿੱਲੀ ਜਿੱਦਾਂ ਕੂੜੇ ਦੇ ਢੇਰ ਲੱਗੇ ਹੋਏ ਨਾ, ਉੱਦਾਂ ਕੂੜੇ ਦੇ ਢੇਰ ਵਾਂਗੂ ਰਾਸ਼ਨ ਇਕੱਠਾ ਕਰ ਲਿਆ, ਪਰ ਕਿਸੇ ਨੂੰ ਦਿੱਤਾ ਨਹੀਂ ਜਾ ਰਿਹਾ।
ਅੱਛਾ ਜੀ, ਜੀ ਦੇਖ ਰਹੇ ਹੋ Dravid channel. ਸੋ ਖਾਸ ਤੌਰ ਤੇ ਤੁਹਾਡੇ ਨਾਲ ਅੱਜ ਅਹਿਮ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜਾ ਹੜ੍ਹ ਪੀੜਤਾਂ ਦੇ ਕਰਕੇ ਜਿਹੜਾ ਇੱਕ ਅਹਿਮ ਵਿਸ਼ਾ ਜਿਹੜਾ ਨਿਕਲ ਕੇ ਆ ਰਿਹਾ ਸਾਹਮਣੇ ਕਿ ਜਾਤੀ ਵਿਤਕਰਾ ਹੋ ਰਿਹਾ। ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਆ ਤੇ ਜਿਹੜੇ ਸੇਵਾ ਕਰਨ ਲਈ ਵੀ ਜਾ ਰਹੇ ਉਹ ਵੀ ਸਮਾਜ ਨੂੰ ਭੰਡ ਰਹੇ ਨੇ, ਖਾਸ ਤੌਰ ਤੇ ਦਲਿਤ ਸਮਾਜ ਨੂੰ ਭੰਡ ਰਹੇ ਨੇ ਜਾਂ ਕ੍ਰਿਸਚਨ ਭਾਈਚਾਰੇ ਨੂੰ ਭੰਡ ਰਹੇ ਨੇ ਜਾਂ ਜਿਹੜਾ ਵੀ ਸੇਵਾ ਨਿਭਾਉਣ ਦੇ ਲਈ ਪ੍ਰਯਾਸ ਕਰ ਰਿਹਾ ਉਹਨਾਂ ਨੂੰ ਭੰਡ ਰਹੇ ਨੇ। ਔਰ ਕੱਲ ਦੀ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਵਾਇਰਲ ਹੋਈ ਸੀ, ਸਾਡੇ ਸਹੋਤਾ ਸਾਹਿਬ ਭੀਮ ਰਾਓ ਯੁਵਾ ਫੋਰਸ ਤੋਂ ਕਪੂਰਥਲਾ ਤੋਂ ਨੇ, ਔਰ ਇਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਸੀ ਕਿ ਇਹਨਾਂ ਨੂੰ ਵੀ ਜਿਹੜਾ ਰਾਸ਼ਨ ਦੇਣ ਗਏ ਸੀ ਗਰੀਬ ਪਰਿਵਾਰਾਂ ਤੱਕ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਗਰੀਬ ਪਰਿਵਾਰਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ, ਔਰ ਇਹਨਾਂ ਨੇ ਪ੍ਰਯਾਸ ਕੀਤਾ ਕਿ ਅਸੀਂ ਆਪਣੇ ਪਰਿਵਾਰਾਂ ਤੱਕ ਪਹੁੰਚ ਕਰੀਏ, ਔਰ ਉੱਥੇ ਇਹਨਾਂ ਦੇ ਨਾਲ ਵੀ ਜਿਹੜਾ ਆ ਭੇਦਭਾਵ ਹੋਇਆ, ਇਹਨਾਂ ਨੂੰ ਕਿਸ਼ਤੀ ਨਹੀਂ ਮਿਲੀ। ਔਰ ਇਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਬਾਰੇ ਵੀ ਗੱਲਬਾਤ ਕਰਦੇ ਆ ਵੀ ਕੀ ਸਾਰੀ ਘਟਨਾ ਸੀ, ਕਿਉਂ ਵਿਤਕਰੇ ਹੋ ਰਹੇ ਨੇ ਔਰ ਕਿਉਂ ਜਿਹੜਾ ਆ ਹਾਲੇ ਤੱਕ ਵੀ ਸਮਾਜ ਦੇ ਵਿੱਚ ਜਿਹੜੀ ਭੇਦਭਾਵ ਵਾਲੀ ਭਾਵਨਾ ਆ ਉਹ ਖਤਮ ਨਹੀਂ ਹੋ ਰਹੀ। ਹਾਂਜੀ ਸਹੋਤਾ ਸਾਹਿਬ, ਜੈ ਵਾਲਮੀਕੀ।
ਹਰ ਵਾਲਮੀਕੀ ਜੀ।
ਸਹੋਤਾ ਸਾਹਿਬ, ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਉਹ ਕੀ ਸਾਰਾ ਮਸਲਾ ਕੀ ਜਾਣਨਾ ਚਾਹੁੰਦੇ ਹੋ ਵੀ ਉਹ ਮਸਲਾ ਹੈ ਕੀ ਸੀ?
ਕੱਲ ਪਰਸੋਂ ਦਾ ਦਿਨ ਸੀਗਾ ਜੀ, ਅਸੀਂ ਘੱਟ ਤੋਂ ਘੱਟ ਵੀ ਨਾ ਦੋ ਗੱਡੀਆਂ ਭਰ ਕੇ ਰਾਸ਼ਨ ਦੀਆਂ ਲੈ ਕੇ ਗਏ ਸੀ।
ਜੀ
ਇੱਕ 'ਚ ਅਸੀਂ ਪਕਾ ਕੇ ਲੈ ਗਏ ਰਾਸ਼ਨ, ਦੂਜੇ ਦੇ ਵਿੱਚ ਅਸੀਂ ਰਾਸ਼ਨ ਲੈ ਕੇ ਗਏ ਆ ਜਿਹੜਾ ਕੱਚਾ ਸੀਗਾ, ਜਿੱਦਾਂ ਬਿਸਕਿਟ ਹੋ ਗਏ, ਦੁੱਧ ਹੋ ਗਿਆ, ਪਾਣੀ ਘੱਟ ਤੋਂ ਘੱਟ ਦੋ ਸੌ ਪੇਟੀ ਪਾਣੀ ਦੀ ਸੀਗੀ, ਰਸ ਸੀਗੇ ਤੇ ਹਰ ਚੀ ਬੱਚਿਆਂ ਵਾਲੀਆਂ ਚੀਜ਼ਾਂ ਵੀ ਬਹੁਤ ਸੀਗੀਆਂ।
ਜੀ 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 ਜੀ,
ਜਦੋਂ ਅਸੀਂ ਉੱਥੇ ਪਹੁੰਚੇ, ਪਹਿਲਾਂ ਤਾਂ ਕੇਜਰੀਵਾਲ ਨੇ ਆਉਣਾ ਸੀਗਾ ਜੀ। ਇਹਦਾ ਇੰਟੀਮੇਸ਼ਨ ਇਹਨਾਂ ਨੇ ਜੇ ਕੇਜਰੀਵਾਲ ਨੂੰ ਆਉਣਾ ਸੀ ਪਹਿਲਾਂ ਦੱਸਣਾ ਚਾਹੀਦਾ ਸੀ ਕਿ ਭਾਈ ਜੇ ਕੇਜ ਕੇਜਰੀਵਾਲ ਨੇ ਆਉਣਾ, ਅੱਜ ਕੋਈ ਰਾਸ਼ਨ ਦੀ ਵਿਤਰਨ ਤਾਂ ਨਹੀਂ ਹੋਊਗਾ।
ਅੱਛਾ ਜੀ, ਨਹੀਂ ਹੋਊਗਾ ਜੀ।
ਠੀਕ ਹੈ ਜੀ। ਸੱਤ ਘੰਟੇ ਰੁਕ ਕੇ ਪਹਿਲਾਂ ਅਸੀਂ ਕੇਜਰੀਵਾਲ ਦੇ ਆਉਣ ਦੀ ਵੇਟ ਕੀਤੀ, ਕਿਉਂਕਿ ਲੰਘਣ ਨਹੀਂ ਦੇ ਰਿਹਾ ਸੀ ਪ੍ਰਸ਼ਾਸਨ।
ਅੱਛਾ ਜੀ, ਜੀ ਜੀ
ਜਦੋਂ ਲੰਘਣ ਨਹੀਂ ਦੇ ਰਿਹਾ ਸੀ, ਸਾਡਾ ਤਾਂ ਚਲੋ ਇੱਕ ਟਰੱਕ, ਇੱਕ ਜਿਹੜਾ ਟਰੈਕਸ ਹੁੰਦੀ ਗੱਡੀ, ਉਹਦੇ ਵਿੱਚ ਅਸੀਂ ਰਾਸ਼ਨ ਬਣਾ ਕੇ ਲੈ ਕੇ ਗਏ ਸੀਗੇ।
ਜੀ ਜੀ,
ਜਿਹੜਾ ਸਾਡੇ ਨਾਲ ਉੱਥੇ ਦਸ ਤੋਂ ਵੱਧ ਟਰਾਲੀਆਂ ਜਿਹੜੀਆਂ ਸੱਤ ਘੰਟੇ ਦੇ ਵਿੱਚ, ਸੱਤ ਘੰਟੇ ਇਸੇ ਵੇਟ 'ਚ ਬੈਠੇ ਰਹੇ ਕਿ ਕਦੋਂ ਕੇਜਰੀਵਾਲ ਲੰਘੇ ਤਾਂ ਕਦੋਂ ਅਸੀਂ ਰਾਸ਼ਨ ਵੰਡੀਏ।
ਕਦੋਂ ਹਾਂ ਰਾਸ਼ਨ ਜਿਹੜਾ ਗਰੀਬ ਪਰਿਵਾਰਾਂ ਤੱਕ ਪਹੁੰਚਾਈ।
ਤੇ ਤੁਸੀਂ ਮੰਨੋਗੇ ਦਸ ਟਰਾਲੀਆਂ ਉਹ ਤੇ ਗਿਆਰ੍ਹਵਾਂ ਸਾਡੀ ਸੀਗਾ।
ਹਾਂ ਜੀ
ਸਾਰੇ ਦਾ ਸਾਰਾ ਰਾਸ਼ਨ ਭਾਜੀ ਬੇਕਾਰ ਹੋ ਗਿਆ, ਖਰਾਬ ਹੋ ਗਿਆ, ਸਬਜ਼ੀਆਂ ਖੱਟੀਆਂ ਹੋ ਗਈਆਂ, ਗਰਮੀ ਜ਼ਿਆਦਾ ਹੋ ਗਈ ਸੀ, ਧੁੱਪ ਨਿਕਲਣ ਦੇ ਨਾਲ ਖੱਟੀਆਂ ਹੋ ਗਈਆਂ।
ਜੀ ਜੀ
ਫਿਰ ਚਲੋ ਅਸੀਂ ਉਹ ਖਰਾਬ ਰਾਸ਼ਨ ਤਾਂ ਅਸੀਂ ਦੇ ਨਹੀਂ ਸਕਦੇ ਸੀ ਕਿਸੇ ਨੂੰ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਖਰਾਬ ਰਾਸ਼ਨ ਇੱਦਾਂ ਹੀ ਰਹਿਣ ਦਿਓ, ਆਪਾਂ ਕਿਤੇ ਜੇ ਡੰਗਰਾਂ ਨੂੰ ਪਊਗਾ ਡੰਗਰਾਂ ਨੂੰ ਪਾ ਦਾਂਗੇ, ਨਹੀਂ ਤਾਂ ਰਾਹ 'ਚ ਕਰ ਦਿਓ, ਉਹਨੂੰ ਖਤਮ ਕਰ ਦਿਓ ਰਾਸ਼ਨ ਨੂੰ।
ਜੀ। ਜੀ
ਤੇ ਜਦੋਂ ਅਸੀਂ ਇੱਕ ਗੱਡੀ ਭਰੀ ਹੋਈ ਅੱਗੇ ਲੈ ਕੇ ਗਏ ਆ, ਉੱਥੇ ਗੱਡੀ ਲਾਈ ਆ, ਬੇੜਾ ਖੜਾ, ਕਾਫੀ ਵੱਡਾ ਬੇੜਾ ਸੀਗਾ, ਮੈਂ ਵੀਡੀਓ ਦੇ ਦੂੰਗਾ ਤੁਹਾਨੂੰ, ਉੱਥੇ ਬੇੜੇ ਦੀ ਵੀਡੀਓ ਬਣੀ ਆ।
ਜੀ ਜੀ ਜੀ
ਬਾਬਾ ਜੀ ਨੂੰ ਪੁੱਛਿਆ ਕਿ ਅਸੀਂ ਆਏ ਆ, ਰਾਸ਼ਨ ਲੈ ਕੇ ਆਏ ਆ ਗਰੀਬ ਪਰਿਵਾਰਾਂ ਦੇ ਵਿੱਚ, ਅਸੀਂ ਚਾਹੁੰਦੇ ਆ ਕਿ ਉਹ ਰਾਸ਼ਨ ਜਿਹੜਾ ਗਰੀਬ ਪਰਿਵਾਰਾਂ ਦੇ ਵਿੱਚ ਵੰਡਿਆ ਜਾਵੇ।
ਜੀ
ਤੇ ਉਹਨਾਂ ਨੇ ਕਿਹਾ ਕਿ ਕਹਿੰਦੇ ਠੀਕ ਹੈ ਜੀ, ਆਓ ਰਾਸ਼ਨ ਲਦਾਓ।
ਜੀ।
ਫਿਰ ਸਾਨੂੰ ਪੁੱਛਣ ਲੱਗ ਪਏ ਤੁਸੀਂ ਆਏ ਕਿੱਥੋਂ?
ਜੀ
ਅਸੀਂ ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਇਕੱਠੇ ਹੋਏ ਸੀ, ਪਰ ਅਸੀਂ ਕਿਸੇ ਜਥੇਬੰਦੀ ਦੇ ਮਾਧਿਅਮ ਤੋਂ ਨਹੀਂ ਅਸੀਂ ਚਾਹੁੰਦੇ ਸੀ।
ਆ ਇਕੱਠੇ ਹੋਏ ਸੀ ਜੀ।
ਅਸੀਂ ਚਾਹੁੰਦੇ ਸੀਗੇ ਅਸੀਂ ਭਗਵਾਲਮੀ ਭਗਵਾਨ ਵਾਲਮੀਕੀ ਸਮਾਜ ਨੂੰ ਸਮਰਪਿਤ ਆ ਤੇ ਅਸੀਂ ਵਾਲਮੀਕੀ ਤੀਰਥ ਦੇ ਮਾਧਿਅਮ ਤੋਂ ਹੀ ਲੰਗਰ ਵੰਡੀਏ।
ਜੀ ਜੀ ਜੀ
ਠੀਕ ਹੈ ਜੀ। ਤੇ ਜਦੋਂ ਅਸੀਂ ਕਿਹਾ ਕਿ ਅਸੀਂ ਭਗਵਾਨ ਵਾਲਮੀਕੀ ਆਸ਼ਰਮ ਦੇ ਮਾਧਿਅਮ ਤੋਂ ਆਏ ਆ, ਤੇ ਉਹਨਾਂ ਨੇ ਨਾਲ ਹੀ ਸਾਨੂੰ ਯਕਦਮ ਕਿਸ਼ਤੀ 'ਚ ਬੇੜੇ 'ਚ ਬਹਿਣ ਲੱਗੇ, ਜਿਹੜਾ ਡਰਾਈਵਰ ਸੀਗਾ ਉਹ ਬਹਿਣ ਲੱਗਾ, ਰੁਕ ਗਿਆ, ਕਹਿੰਦਾ ਜੀ ਇਹ 'ਚ ਚਾਰ ਬੰਦੇ ਬਹਿਣੇ ਆ।
ਜੀ। ਅੱਛਾ ਜੀ।
ਉਹ ਸੰਤ ਸੀਚੇਵਾਲ ਜੀ ਦਾ ਡਰਾਈਵਰ ਸੀਗਾ, ਉਹਨਾਂ ਦੀਆਂ ਕਿਸ਼ਤੀਆਂ ਸੀਗੀਆਂ।
ਅੱਛਾ ਜੀ। ਅੱਛਾ ਜੀ।
ਚਾਰ ਬੰਦੇ ਬਹਿਣੇ ਆ, ਕਹਿੰਦਾ ਅੱਗੇ ਸੜਕ ਜਿਹੜੀ ਉੱਚੀ ਆ, ਬੇੜਾ ਫਸ ਜਾਂਦਾ ਉਹਦੇ ਵਿੱਚ, ਤੇ ਰਾਸ਼ਨ ਜਿਹੜਾ ਵਾ ਥੋੜਾ ਜਿਹਾ ਰਾਸ਼ਨ ਇਹ 'ਚ ਰੱਖ ਲਓ, ਬਾਕੀ ਰਾਸ਼ਨ ਜਿਹੜਾ ਵਾ ਉਹ ਅਸੀਂ ਉੱਥੇ ਕਰਾਂਗੇ, ਉੱਥੇ ਤੁਸੀਂ ਸਾਨੂੰ ਇੱਥੇ ਕੈਂਪ 'ਚ ਦੇ ਜਾਓ, ਅਸੀਂ ਆਪ ਵੰਡਾਂਗੇ ਜਾ ਕੇ।
ਜੀ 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 ਜੀ। ਜਦੋਂ ਇਹ ਸਾਰੀ ਘਟਨਾ ਹੋਈ, ਸੰਤ ਸੀਚੇਵਾਲ ਸਾਹਿਬ ਉੱਥੇ ਮੌਜੂਦ ਸੀ?
ਦੇਖੋ ਜੀ, ਜਦੋਂ ਇਹ ਗੱਲ ਹੋਈ ਆ ਉਦੋਂ ਸੰਤ ਸੀਚੇਵਾਲ ਜੀ ਹੈ ਨਹੀਂ ਸੀਗੇ। ਜਦੋਂ ਸੰਤ ਸੀਚੇਵਾਲ ਜੀ ਦੇ ਆਉਣ ਤੇ ਅਸੀਂ ਉਹਨਾਂ ਨੂੰ ਗੱਲ ਦੱਸੀ, ਉਹ ਸਾਡੇ ਸਾਹਮਣੇ ਭਾਜੀ ਉਸ ਜਿਹੜੇ ਬੇੜੇ ਦੇ ਵਿੱਚ ਸਾਨੂੰ ਚਾਰ ਜਣਿਆਂ ਨੂੰ ਬਿਠਾਉਣ ਤੋਂ ਕਤਰਾਉਂਦੇ ਸੀਗੇ, ਰਾਸ਼ਨ ਰੱਖਣ ਤੋਂ ਕਤਰਾਉਂਦੇ ਸੀਗੇ, ਉਹੀ ਬੇੜੇ ਦੇ ਵਿੱਚ ਸਾਡੀਆਂ ਅੱਖਾਂ ਸਾਹਮਣੇ ਪੱਚੀ ਤੋਂ ਛੱਬੀ ਬੰਦੇ ਬਿਠਾ ਕੇ ਲੈ ਕੇ ਗਏ ਸਮੇਤ ਰਾਸ਼ਨ ਵੰਡਣ ਲਈ।
ਜੀ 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 ਜੀ
ਅਸੀਂ ਜਦੋਂ ਉਹਨਾਂ ਨੂੰ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਐਸੀ ਪਰਿਵਾਰ ਜਿਹੜੇ ਜਿੰਨੇ ਹੈਗੇ ਆ ਉਹਨਾਂ ਤੱਕ ਰਾਸ਼ਨ ਦੀ ਪਹੁੰਚ ਅਸੀਂ ਖੁਦ ਕਰਨੀ ਆ।
ਜੀ ਜੀ।
ਕਿਉਂ ਕਰਨੀ ਆ? ਕਿਉਂਕਿ ਸਾਨੂੰ ਫੋਨ ਔਰ ਵੀਡੀਓਜ਼ ਕਾਫੀ ਆਈਆਂ ਵਾ ਕਿ ਸਾਡੀ ਅਸੀਂ ਕੋਠੇ ਤੋਂ ਹੱਥ ਮਾਰਦੇ ਰਹਿ ਜਾਂਦੇ ਆ ਤੇ ਸਾਡੇ ਮੋਹਰ ਦੀ ਰਾਸ਼ਨ ਲੈ ਕੇ ਲੰਘ ਜਾਂਦੇ, ਸਾਨੂੰ ਨਹੀਂ ਮਿਲ ਰਿਹਾ ਰਾਸ਼ਨ।
ਆ ਵੀਡੀਓਜ਼ ਦੇਖ ਰਹੇ ਹਾਂ ਜੀ। ਜੀ ਜੀ। ਪਰ ਪਰ ਇੱਕ ਪਾਸੇ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਜਿਹੜਾ ਸਿੱਖ ਭਾਈਚਾਰਾ ਵਾ, ਉਹ ਬੜੇ ਵੱਡੇ ਲੈਵਲ ਤੇ ਕਹਿ ਰਿਹਾ ਕਿ ਅਸੀਂ ਮਦਦ ਕਰ ਰਹੇ ਹਾਂ, ਹੈਲਪ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਬਹੁਤ ਸਾਰੀ ਵੀਡੀਓ ਸਾਡੇ ਕੋਲ ਵੀ ਨੇ ਸਾਥੀਓ ਕਿ ਜਿਹੜਾ ਗਰੀਬ ਪਰਿਵਾਰਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ।
ਜੀ ਜੀ
ਪਰ ਜਿਹੜਾ ਇਹ ਵਿਤਕਰਾ ਹੋ ਰਿਹਾ, ਇਹ ਭਾਵਨਾ ਕਿਹੋ ਜਿਹੀ ਆ? ਜਿਵੇਂ ਤੁਸੀਂ ਵੀ ਜਿਹੜੀਆਂ ਬਹੁਤ ਸਾਰੀਆਂ ਮੂਵਮੈਂਟਾਂ ਜਿਹੜਾ ਜਦੋਂ ਵਿਤਕਰੇ ਹੁੰਦੇ ਤੁਸੀਂ ਲੜਦੇ ਰਹੇ ਪਹਿਲਾਂ ਵੀ, ਤੁਸੀਂ ਇਸ ਮਸਲੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ?
ਦੇਖੋ ਜੀ, ਜੀ ਜੀ ਦੇਖੋ ਜੀ, ਇਹ ਤਾਂ ਸਿੱਧੀ ਗੱਲ ਹੈ ਜੀ, ਜਾਤੀ ਵਿਤਕਰਾ ਹੋ ਰਿਹਾ ਵਾ। ਉੱਥੇ ਸਾਨੂੰ ਲੋਕ ਮਿਲੇ ਆ, ਉਹ ਕਹਿੰਦੇ ਜੀ ਅਸੀਂ ਆਪਣੇ ਘਰਾਂ ਦੇ ਵਿੱਚੋਂ ਉੱਠ ਕੇ ਇੱਥੇ ਆਏ ਆ ਕਿ ਸਾਨੂੰ ਉੱਥੇ ਤਾਂ ਲੰਗਰ ਪਹੁੰਚਦਾ ਨਹੀਂ, ਇੱਥੇ ਮਿਲ ਜਵੇ।
ਜੀ ਜੀ ਜੀ।
ਜਿਹੜੇ ਬੰਦੇ ਉੱਥੇ ਆਏ ਆ ਉਹਨਾਂ ਨੂੰ ਕਹਿੰਦੇ ਆਪਣਾ ਆਧਾਰ ਕਾਰਡ ਦਿਖਾਓ।
ਅੱਛਾ ਜੀ।
ਦੇਖੋ, ਇੱਕ ਲੰਗਰ ਲੈਣ ਵਾਸਤੇ, ਲੰਗਰ ਖਾਣ ਵਾਸਤੇ ਭੁੱਖੇ ਢਿੱਡ ਜਿਹੜਾ ਬੰਦਾ ਘਰੋਂ ਕੋਈ ਮੰਗਣ ਕਦੀ ਕਦੀ ਨਹੀਂ ਸੋਚਦਾ ਕਿ ਮੈਂ ਮੰਗ ਕੇ ਖਾਵਾਂ।
ਬਿਲਕੁਲ ਜੀ, ਬਿਲਕੁਲ
ਸਾਰੇ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਖਾਣਾ ਪਸੰਦ ਕਰਦੇ ਆ।
ਬਿਲਕੁਲ ਜੀ।
ਔਰ ਦੇਖੋ ਉਦਣ ਦੀ ਗੱਲ, ਜਿਹੜੇ ਬੰਦੇ ਉੱਥੇ ਲੰਗਰ ਲੈਣ ਆਉਂਦੇ ਸੀ ਉਹਨਾਂ ਨੂੰ ਕਹਿੰਦੇ ਆਧਾਰ ਕਾਰਡ ਦਿਖਾਓ।
ਔਰ ਅੱਜ ਵੀ ਤੁਸੀਂ ਜਾ ਕੇ ਦੇਖ ਲਓ, ਦਿੱਲੀ ਜਿੱਦਾਂ ਕੂੜੇ ਦੇ ਢੇਰ ਲੱਗੇ ਹੋਏ ਨਾ, ਉੱਦਾਂ ਕੂੜੇ ਦੇ ਢੇਰ ਵਾਂਗੂ ਰਾਸ਼ਨ ਇਕੱਠਾ ਕਰ ਲਿਆ, ਪਰ ਕਿਸੇ ਨੂੰ ਦਿੱਤਾ ਨਹੀਂ ਜਾ ਰਿਹਾ, ਕਿਸੇ ਨੂੰ ਦਿੱਤਾ ਨਹੀਂ ਜਾ ਰਿਹਾ।
ਅੱਛਾ ਜੀ। ਜੀ। ਅੱਛਾ ਜੀ। ਜੀ
ਦਿਹਾੜੀ ਦੇ ਵਿੱਚ ਇੱਕ ਟਾਈਮ ਬਣਿਆ ਪਿਆ ਰਾਸ਼ਨ ਜਾਂਦਾ, ਕੀ ਇੱਕ ਟਾਈਮ ਦਿਹਾੜੀ ਦੇ ਵਿੱਚ ਰੋਟੀ ਖਾ ਕੇ ਪੂਰੇ ਦਿਨ ਦਾ ਗੁਜ਼ਾਰਾ ਹੋ ਸਕਦਾ?
ਜੀ। ਨਹੀਂ ਜੀ, ਨਹੀਂ ਹੋ ਸਕਦਾ।
ਠੀਕ ਹੈ ਜੀ।
ਜੀ
ਉਸ ਤੋਂ ਬਾਅਦ ਆਧਾਰ ਕਾਰਡ ਤਾਂ ਮੰਗਿਆ ਜਾ ਹੀ ਰਿਹਾ ਵਾ।
ਜੀ
ਉਸ ਤੋਂ ਬਾਅਦ ਜਿਹੜੇ ਕ੍ਰਿਸਚਨ ਭਾਈਚਾਰਾ ਵਾ, ਉਹਨਾਂ ਨੂੰ ਰੱਜ ਕੇ ਜਲੀਲ ਕੀਤਾ ਜਾ ਰਿਹਾ।
ਜੀ। ਹਾਂ ਜੀ ਜੀ, ਅਕਸਰ ਵੀਡੀਓ ਦੇਖ ਰਹੇ
ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਵਾ ਕਿ ਤੁਸੀਂ ਪ੍ਰਸ਼ਾਦ ਨਹੀਂ ਖਾਂਦੇ ਸੀਗੇ, ਇਹ ਸਾਡਾ ਪ੍ਰਸ਼ਾਦ ਹੁਣ ਤਾਂ ਖਾਓਗੇ।
ਹਾਂ, ਤਾਨੇ ਮਾਰੇ ਜਾ ਰਹੇ।
ਇਹ ਬੜਾ ਬੜੇ ਤਾਨੇ ਮਾਰੇ ਜਾ ਰਹੇ ਆ, ਬਹੁਤ ਗੰਦੇ ਗੰਦੀਆਂ ਗੰਦੀਆਂ ਸ਼ਬਦਾਵਲੀਆਂ ਵਰਤੀਆਂ ਜਾ ਰਹੀਆਂ। ਅੱਜ ਵੀ ਮੇਰੇ ਕੋਲ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਵੀਡੀਓ ਮੇਰੇ ਕੋਲ ਹੈਗੀਆਂ ਵਾ, ਤੁਸੀਂ ਚੈੱਕ ਕਰ ਸਕਦੇ।
ਜੀ
ਪੰਦਰਾਂ ਤੋਂ ਵੀਹ ਵੀਡੀਓ ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਤੁਸੀਂ ਐਡ ਕਰਿਓ ਨਾਲ ਵਿੱਚ।
ਜੀ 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 ਜੀ
ਉਹਦੇ ਵਿੱਚ ਐਸੀ ਸਮਾਜ ਨੂੰ ਤਾੜਿਆ ਜਾ ਰਿਹਾ।
ਜੀ
ਪਿੱਛੇ ਇਹਨਾਂ ਨੇ ਕਿਹਾ ਜੀ ਚੂੜੇ ਇਕੱਠਾ ਰਾਸ਼ਨ ਇਕੱਠਾ ਕਰੀ ਜਾਂਦੇ ਪਏ।
ਜੀ
ਉਸ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤਸਰ ਦੇ ਵਿੱਚ ਸਾਡੇ ਜਿੰਨੇ ਵੀ ਸਫਾਈ ਮੁਲਾਜ਼ਮ ਆ, ਸਾਰਿਆਂ ਨੇ ਆਪਣੀ ਤਨਖਾਹ ਚੋਂ ਪੰਜ ਪੰਜ ਹਜ਼ਾਰ ਰੁਪਇਆ ਇਕੱਠਾ ਕਰਕੇ ਵੱਡੇ ਲੈਵਲ ਤੇ ਡੀਸੀ ਸਾਹਿਬ ਨੂੰ ਰਾਹਤ ਫੰਡ ਦੇ ਵਿੱਚ ਦਿੱਤਾ ਵਾ।
ਜੀ। ਵੱਡੇ ਲੈਵਲ ਤੇ। ਜੀ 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 ਜੀ
ਠੀਕ ਆ। ਉਸ ਤੋਂ ਇਲਾਵਾ ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਵਾ, ਉਹ ਤਾਂ ਮਦਦ, ਉਹ ਜਿਹੜੇ ਆ ਉਹ ਬੰਨ ਲਾਉਂਦੇ ਪਏ ਆ। ਜਿਨ੍ਹਾਂ ਨੇ ਬੰਨ ਸਹੀ ਰੋਕਿਆ ਉਹ ਤਾਂ ਬੋਰੇ ਭਰ ਕੇ ਬੰਨ ਲੋਕ ਰੋਕਦੇ ਪਏ ਆ। ਇਹ ਜਿਹੜੇ ਘੜਾਮ ਚੌਧਰੀ ਆ, ਜਾਤ ਦੇ ਹੰਕਾਰੇ ਹੋਏ ਲੋਕ ਆ, ਉਹ ਉੱਤੇ ਆਪਣੇ ਟੈਂਟ ਲਾ ਕੇ ਬੈਠੇ, ਰਾਸ਼ਨ ਸਾਨੂੰ ਦੇ ਜੋ ਅਸੀਂ ਵੰਡਾਂਗੇ।
ਜੀ ਜੀ।
ਜੇ ਤੁਸੀਂ ਵੰਡਣਾ ਆਪਦੇ ਘਰੋਂ ਲਿਆ ਕੇ ਵੰਡੋ, ਤੁਸੀਂ ਲੋਕਾਂ ਦਾ ਰਾਸ਼ਨ ਲੈ ਕੇ ਵੰਡਣ ਦੇ ਪਏ ਆ।
ਘਰੇ ਲਿਆ ਕੇ ਵੰਡੋ। ਜੀ।
ਸੰਤ ਸੀਚੇਵਾਲ ਨੇ ਵੀ ਉੱਥੇ ਘੱਟ ਨਹੀਂ ਕੀਤੀ, ਸੰਤ ਸੀਚੇਵਾਲ ਦਾ ਵੀ ਇਹੀ ਹਾਲ ਆ।
ਅੱਛਾ ਜੀ। ਜੀ
ਅਸੀਂ ਉਹਨੂੰ ਗੱਲ ਕਹੀ ਜਾਂਦੇ, ਮੈਂ ਤੁਹਾਨੂੰ ਵੀਡੀਓ ਦਿਖਾਨਾ, ਉਹਦੇ ਅੱਖਾਂ ਹੀ ਨਸ਼ੀਲੀਆਂ ਬੜੀਆਂ, ਸਾਨੂੰ ਪਤਾ ਹੀ ਨਹੀਂ ਲੱਗਦਾ ਸੌਂਡੀ ਸੁਣਦਾ ਵੀ ਪਿਆ ਕਿ ਨਹੀਂ ਸੁਣਦਾ ਪਿਆ।
ਜੀ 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 ਜੀ
ਅਸੀਂ ਸੰਤ ਸੀਚੇਵਾਲ ਨੂੰ ਜਿੱਥੇ ਉਹਨੇ ਲੋਕਾਂ ਨੇ ਜਿੰਨੇ ਵੀ ਲੋਕ ਮਿਲੇ ਆ, ਸਾਨੂੰ ਲੋਕਾਂ ਨੇ ਇਹ ਗੱਲ ਕਹੀ ਕਿ ਸਾਡੇ ਤੱਕ ਕੁਝ ਨਹੀਂ ਪਹੁੰਚਦਾ ਪਿਆ ਜੀ, ਸਾਨੂੰ ਰਾਸ਼ਨ।
ਜੀ
ਚਲੋ ਜੇ ਇਹਨਾਂ ਨੇ ਦਿੱਤਾ ਵੀ ਹੋਊ, ਪੰਦਰਾਂ ਦਿਨ ਹੋ ਗਏ, ਵੀਹ ਦਿਨ ਹੋ ਗਏ ਭਾਜੀ, ਉਹ ਮੁੱਕਿਆ ਨਹੀਂ ਹੋਊ।
ਜੀ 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 ਜੀ
ਜੇ ਥੋੜਾ ਚੱਲ ਵੀ ਗਿਆ, ਮੁੱਕਿਆ ਨਹੀਂ ਹੋਊ।
ਜੀ
ਫਿਰ ਇਹ ਤਾਨੇ ਮਾਰਦੇ ਪਏ ਤੁਸੀਂ ਰਾਸ਼ਨ ਇਕੱਠਾ ਕਰੀ ਜਾਂਦੇ, ਰਾਸ਼ਨ ਇਕੱਠਾ। ਇਹ ਭਾਜੀ ਕਰੋਨਾ ਕਾਲ ਆਇਆ ਸੀਗਾ, ਉਦੋਂ ਦੋ ਸਾਲ ਦਾ ਪੀਰੀਅਡ ਲੰਘਿਆ।
ਜੀ ਜੀ।
ਕੀ ਗੱਲ ਉਦੋਂ ਰਾਸ਼ਨ ਇਕੱਠਾ ਕੀਤਾ ਸੀ ਤਾਂ ਜਿਹੜਾ ਇਹਨਾਂ ਨੂੰ ਨਹੀਂ ਮਿਲਿਆ ਉਹਨਾਂ ਨੇ ਵੀ ਤਾਂ ਖਾਧਾ ਹੀ ਆ।
ਖਾਧਾ ਸੀ, ਸਹੀ ਗੱਲ ਹੈ ਜੀ, ਸਹੀ ਗੱਲ।
ਠੀਕ ਆ। ਅੱਜ ਜੇ ਰਾਸ਼ਨ ਇਕੱਠਾ ਲੋਕੀ ਕਿਉਂ ਕਰਦੇ, ਉਹਨਾਂ ਨੂੰ ਪਤਾ ਹੀ ਨਹੀਂ ਅੱਗੇ ਕਹਾਂ ਗਾਂਹ ਕੀ ਬਣਨਾ ਸਾਡਾ।
ਬਣਨਾ ਕੀ ਆ, ਹਾਲਾਤਾਂ ਤੋਂ ਡਰਦੇ ਨੇ, ਉਹ ਮਜਬੂਰ ਨੇ।
ਹਾਂ, ਅੱਜ ਇੱਕ ਗੱਲ ਕੱਲ ਸੁਣਨ ਨੂੰ ਮਿਲੀ ਉੱਥੇ, ਉਹ ਕਹਿੰਦੇ ਸਾਡੀਆਂ ਤਾਂ ਜ਼ਮੀਨਾਂ ਰੁੜ ਗਈਆਂ, ਜ਼ਮੀਨਾਂ 'ਚ ਫਸਲਾਂ ਰੁੜ ਗਈਆਂ।
ਜੀ
ਜਿਹੜੇ ਦੇਖੋ ਜਾਤ ਦੇ ਹੰਕਾਰੇ, ਜਿਹੜੇ ਸਿੱਖ ਸਮੁਦਾਇ ਜਿਹੜਾ ਉਹ ਹਮੇਸ਼ਾ ਲੋਕਾਂ ਦੀ ਮਦਦ ਲਈ ਆਇਆ, ਜਿਹੜਾ ਗੁਰੂ ਦਾ ਸਿੱਖ ਆ ਨਾ, ਉਹ ਕਦੀ ਕਿਸੇ ਨੂੰ ਰੁਤਕਾਰਦਾ ਨੀਗਾ।
ਜੀ। ਮਦਦ ਕਰਦਾ ਜਿਹੜਾ ਅਸਲੀ ਸਿੱਖ ਹੈ, ਜਿਹੜਾ ਗੁਰੂ ਦਾ ਸਿੱਖ। ਜੀ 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 ਜੀ
ਤਾਂ ਇਹ ਜਿਹੜੇ ਜਾਤ ਦੇ ਹੰਕਾਰੇ, ਜਿਨ੍ਹਾਂ ਨੂੰ ਜੱਟਵਾਦ ਕਹਿ ਲੈਂਦੇ ਆਪਾਂ, ਜਿਨ੍ਹਾਂ ਦੀ ਧੌਣ 'ਚ ਜੱਟਵਾਦ ਦਾ ਕਿੱਲਾ ਵਾ, ਉਹ ਲੋਕ ਉੱਥੇ ਪਤਾ ਕੀ ਕਹਿਣ ਦੇ, ਲੋਕਾਂ ਨੂੰ ਸਵਾਲ ਇਹ ਕੀਤੇ ਜਾ ਰਹੇ ਆ, ਸਾਡੀਆਂ ਤਾਂ ਫਸਲਾਂ ਰੁੜ ਗਈਆਂ, ਤੁਹਾਡੇ ਤੋਂ ਗਮਾਨ ਲਈ ਹੈ ਕੀ ਸੀ?
ਜੀ। ਕੀ ਸੀ?
ਇਹ ਸੀ ਗੱਲਾਂ ਕਹਿ ਕੇ ਉਹਨਾਂ ਨੂੰ ਦੁਤਕਾਰਿਆ ਜਾ ਰਿਹਾ ਸਾਡੇ ਸਮਾਜ ਨੂੰ।
ਜੀ
ਠੀਕ ਹੈ ਜੀ। ਉਹ ਭਾਵੇਂ ਦਲਿਤ ਸਮਾਜ ਦਾ ਹੋਵੇ, ਭਾਵੇਂ ਕਿਸੇ ਹੋਰ ਸਮਾਜ ਦਾ ਹੋਵੇ, ਗਰੀਬ ਪਰਿਵਾਰਾਂ ਨੂੰ ਇਹ ਕਹਿ ਕੇ ਦੁਤਕਾਰਿਆ ਜਾ ਰਿਹਾ।
ਜੀ।
ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ, ਜਿਹੜੇ ਇਹਨਾਂ ਦੀਆਂ ਫਸਲਾਂ, ਇਹਨਾਂ ਨੇ ਤਾਂ ਫਸਲਾਂ ਲਾ ਕੇ ਸਾਲ ਦੋ ਸਾਲ ਚ ਘਾਟਾ ਪੂਰਾ ਕਰ ਲੂਗੇ, ਜਿਨ੍ਹਾਂ ਕੋਲ ਗਵਾਨ ਲਈ ਨਹੀਂ ਸੀਗਾ, ਘਰਲਾ ਘਰ ਹੀ ਸੀਗਾ, ਉਹਨਾਂ ਦੇ ਘਰ ਵੀ ਜਾਂਦੇ ਲੱਗੇ।
ਬਿਲਕੁਲ। ਜੀ। ਬਿਲਕੁਲ ਬਿਲਕੁਲ।
ਕੀ ਉਹਨਾਂ ਨੂੰ ਸਰਕਾਰ ਘਰ ਬਣਾ ਕੇ ਦੇਵੇਗੀ ਦੁਬਾਰਾ?
ਜੀ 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 ਬਿਲਕੁਲ ਬਿਲਕੁਲ।
ਇਹ ਤਾਂ ਹਜੇ ਪਤਾ ਹੀ ਨਹੀਂ। ਸਹੀ ਮਾਇਨੇ ਦੇ ਵਿੱਚ ਜਿਹੜੀ ਜ਼ਰੂਰਤ ਪੈਣੀ ਆ ਉਹ ਪੈਣੀ ਆ ਜਿੱਦਣ ਪਾਣੀ ਉੱਤਰ ਗਿਆ, ਉਦਣ ਜਿਹੜੀ ਮਹਾਮਾਰੀ ਫੈਲਣੀ ਨਾ, ਉਦਣ ਦੇਖਾਂਗੇ ਕੌਣ ਮਦਦ ਕਰਦਾ।
ਜੀ ਜੀ,
ਉਦਣ ਵਾਲਮੀਕੀ ਸਮਾਜ ਮੂਹਰੇ ਆਉਣਾ। ਕਿਉਂ ਆਉਣਾ? ਸਾਰੀਆਂ ਕਾਰਪੋਰੇਸ਼ਨਾਂ ਵਾਲਮੀਕੀਆਂ ਦੀਆਂ, ਠੀਕ ਹੈ ਜੀ।
ਕੀ ਬਾਤ ਹੈ ਜੀ,
ਉਦਣ ਵਾਲਮੀਕੀ ਸਮਾਜ ਦੀ ਲੋੜ ਨਹੀਂ ਪੈਣੀ, ਉਦਣ ਅਸੀਂ ਦੇਖਾਂਗੇ ਜਿੰਨੇ ਘੜਾਮ ਚੌਧਰੀ ਕਿਹੜਾ ਮੈਨੂੰ ਦੱਸੋ ਬੋਰੇ ਭਰ ਕੇ ਬੰਨ ਲਾਉਂਦਾ ਪਿਆ, ਬੰਨ ਚਲਾਏ ਹੋਏ ਮਨਰੇਗਾ ਵਾਲੇ।
ਸਹੀ ਗੱਲ ਜੀ।
ਜੇ ਮਨਰੇਗਾ ਵਾਲੇ ਲੰਗਰ ਮੰਗਦੇ ਆ, ਉਹਨਾਂ ਨੂੰ ਕਹਿੰਦੇ ਤੁਹਾਨੂੰ ਤਨਖਾਹ ਨਹੀਂ ਮਿਲਦੀ, ਉਹ ਚੋਂ ਜਾ ਕੇ ਖਾਓ।
ਤਰਖਾਣੀ। ਹੂੰ।
ਇਹ ਵੀਡੀਓ ਵਾ, ਮੈਂ ਕੋਈ ਗੱਲ ਝੂਠ ਨਹੀਂ ਕਰਨਾ, ਤੱਥਾਂ ਦੇ ਆਧਾਰ ਤੇ ਗੱਲ ਕਰਦਾ ਪਿਆ।
ਜੀ ਜੀ,
ਸਾਰਾ ਮੇਰੇ ਕੋਲ ਰਿਕਾਰਡ ਪਿਆ, ਕਿਸੇ ਗੱਲ ਦਾ ਵੀ ਮੇਰੇ ਕੋਲ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਐਵੇਂ ਹਵਾ 'ਚ ਕਰੀ ਜਾਂਦਾ।
ਬਿਲਕੁਲ ਬਿਲਕੁਲ। ਜੀ ਜੀ ਜੀ
ਹਰ ਚੀਜ਼ ਦਾ ਰਿਕਾਰਡ ਪਿਆ ਵਾ, ਮੈਨੂੰ ਕਿਸੇ ਚੀਜ਼ ਦਾ ਇਹ ਨਹੀਂ ਹੈਗਾ। ਪਰ ਗੱਲ ਇਹ ਆ, ਕੱਲ ਸਾਡਾ ਮਨ ਰੋਇਆ ਭਾਜੀ।
ਜੀ
ਛੋਟੇ ਛੋਟੇ ਬੱਚੇ ਜਿਹੜੇ ਆ ਨਾ, ਉਹਨਾਂ ਨੇ ਗੋਲਕਾਂ ਤੋੜੀਆਂ, ਕਿਸੇ ਨੇ ਪੰਜਾਹ ਰੁਪਏ, ਕਿਸੇ ਨੇ ਸੌ ਰੁਪਏ, ਕਿਸੇ ਨੇ ਦੋ ਸੌ ਰੁਪਏ, ਕਿਸੇ ਨੇ ਪੰਜ ਸੌ, ਕਿਸੇ ਨੇ ਹਜ਼ਾਰ।
ਜੀ
ਬੱਚਿਆਂ ਨੇ ਉਹਨਾਂ ਨੇ ਦਿੱਤਾ ਕਿ ਚਾਚੂ ਅਸੀਂ ਵੀ ਸੇਵਾ ਕਰਨੀ ਆ, ਨਾਲ ਲੈ ਕੇ ਚੱਲੋ। ਅਸੀਂ ਹੁਣ ਉੱਥੇ ਨਾਲ ਨਹੀਂ ਲਿਜਾ ਸਕਦੇ।
ਜੀ
ਬੱਚਿਆਂ ਨੇ ਕਿਹਾ, ਕਹਿੰਦੇ ਚਾਚੂ ਜੇ ਤੁਸੀਂ ਨਾਲ ਨਹੀਂ ਲਿਜਾਣਾ ਫਿਰ ਸਾਡੇ ਪੈਸੇ ਪਾਓ ਨਾਲ। ਬੜਾ ਮਨ ਰੋਇਆ, ਮਨ ਰੋਇਆ ਕੱਲ ਪਰਸੋਂ ਉੱਥੇ ਬੜਾ ਮਨ ਰੋਇਆ।
ਜੀ।
ਕੇਜਰੀਵਾਲ ਦੀ ਸਿਕਿਉਰਿਟੀ ਇੰਨੀ ਵਧਾ ਕੇ ਦਸ ਟਰਾਲੀਆਂ ਜਿਹੜੀਆਂ ਰਾਸ਼ਨ ਦੀਆਂ ਉਹ ਖਰਾਬ ਕੀਤੀਆਂ ਗਈਆਂ, ਖਰਾਬ।
ਉਹ ਖਰਾਬ ਕਰ ਖਰਾਬ ਗਏ ਜੀ।
ਹੁਣ ਮੈਨੂੰ ਇੱਕ ਗੱਲ ਦੱਸੋ, ਲੋਕਾਂ ਦਾ ਢਿੱਡ ਰਾਸ਼ਨ ਨਾ ਭਰਨਾ ਸੀ ਜਾਂ ਭਾਸ਼ਣ ਨਾ?
ਭਾਸ਼ਣ, ਸਹੀ ਗੱਲ ਹੈ, ਰਾਸ਼ਨ ਭਾਸ਼ਣ ਕਰਕੇ ਜੀ।
ਕੀ ਦੇ ਕੇ ਗਿਆ ਕੇਜਰੀਵਾਲ? ਸਾਡੇ ਉੱਥੇ ਖੜੇ ਸੈਲੀਬ੍ਰਿਟੀ ਆਏ, ਸਾਨੂੰ ਉੱਥੇ ਰਾਸ਼ਨ ਵੰਡਣ ਲਈ ਬੇੜਾ ਨਹੀਂ ਦਿੱਤਾ ਗਿਆ, ਸੈਲੀਬ੍ਰਿਟੀਆਂ ਨੂੰ ਫੋਟੋਆਂ ਖਿਚਾਉਣ ਲਈ, ਜਿਹੜੇ ਉੱਥੇ ਗਰੀਬ ਪਰਿਵਾਰਾਂ ਦਾ ਮਜ਼ਾਕ ਉਡਾਉਣ ਗਏ ਸੀ ਫੋਟੋਆਂ ਖਿਚਾ ਕੇ।
ਸੈਲੀਬ੍ਰੇਟ ਜੀ ਜੀ
ਅਸੀਂ ਕਿਸੇ ਪੱਤਰਕਾਰ ਨੂੰ ਨਹੀਂ ਫੋਨ ਕੀਤਾ ਕਿਸੇ ਨੂੰ। ਅਸੀਂ ਇੱਕ ਗੱਲ ਨੋਟ ਕਰਕੇ ਗਏ ਸੀਗੇ ਕਿ ਕਿਸੇ ਨੇ ਫੋਟੋ ਨਹੀਂ ਪਾਣੀ ਆਪਾਂ ਦੇ ਕੇ, ਅਸੀਂ ਕਿਸੇ ਨੂੰ ਜਲੀਲ ਨਹੀਂ ਕਰਨ ਚੱਲੇ।
ਜੀ,
ਪਰ ਜਦੋਂ ਸਾਨੂੰ ਉੱਥੇ ਸਾਨੂੰ ਜਲੀਲ ਕੀਤਾ ਗਿਆ ਤਾਂ ਐਂਡ ਅੱਕ ਕੇ ਸਾਨੂੰ ਇੱਕ ਵੀਡੀਓ ਪਾਉਣੀ ਪਈ ਕਿ ਇੱਥੇ ਆਹ ਕਾਰਾ ਹੋ ਰਿਹਾ ਜੀ, ਵੱਡੇ ਲੈਵਲ ਤੇ ਧਾਂਦਲੀ ਹੋ ਰਹੀ ਹੈ, ਇਹਨਾਂ ਨੇ ਬਿਜ਼ਨਸ ਦਾ ਸਾਧਨ ਬਣਾ ਲਿਆ ਵਾ, ਠੀਕ ਆ।
ਹੋ ਰਿਹਾ। ਜੀ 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 ਜੀ,
ਤੇ ਬਾਬਾ ਸੀਚੇਵਾਲ ਜੀ ਨੂੰ ਚਾਹੀਦਾ ਸੀਗਾ ਕਿ ਤੁਸੀਂ ਸੰਤ ਵਾ, ਤੁਸੀਂ ਰਾਜ ਸਭਾ ਦੇ ਮੈਂਬਰ ਵੀ ਹੋ, ਤੁਹਾਡਾ ਫਰਜ਼ ਬਣਦਾ ਵਾ ਆਪਣੇ ਏਰੀਏ ਨੂੰ ਵਧੀਆ ਤਰੀਕੇ ਨਾਲ ਮੈਨੇਜ ਕਰੋ, ਠੀਕ ਹੈ ਜੀ।
ਸਹੀ ਗੱਲ ਹੈ, ਮੈਨੇਜ ਕਰੋ, ਸਹੀ ਗੱਲ, ਸਹੀ ਗੱਲ ਹੈ
ਪਰ ਸੰਤ ਸੀਚੇਵਾਲ ਜੀ ਦਾ ਸਾਨੂੰ ਉੱਥੇ ਕੋਈ ਕਾਰਜਕਾਲ ਵਧੀਆ ਨਹੀਂ ਲੱਗਾ। ਅਸੀਂ ਤੁਹਾਡੇ Dravid channel ਦੇ ਮਾਧਿਅਮ ਤੋਂ ਇੱਕ ਬੇਨਤੀ ਕਰਨਾ ਚਾਹੁੰਦੇ ਆ, ਜਿੰਨੇ ਵੀ ਜ਼ਿਲ੍ਹੇ ਆ ਸਾਰੇ ਜ਼ਿਲ੍ਹਿਆਂ ਦੇ ਡੀਸੀ ਸਾਹਿਬ ਨੂੰ ਬੇਨਤੀ ਆ, ਤੁਸੀਂ ਜਿਹੜਾ ਲੰਗਰ ਦਾ ਜਿਹੜਾ ਵੀ ਸੇਵਾ ਦੇਣ ਆਉਂਦਾ, ਤੁਸੀਂ ਇੱਕ ਆਪਣਾ ਉੱਥੇ ਕੈਂਪਸ ਬਣਾਓ, ਤੁਹਾਡੇ ਵੱਲੋਂ ਸੇਵਾ ਘਰ ਪੱਧਰ ਤੇ ਜਾਵੇ, ਨਾ ਕਿ ਜਾਤੀ ਪੱਧਰ ਤੇ ਜਾਵੇ, ਠੀਕ ਹੈ ਜੀ।
ਜੀ। ਜੀ। ਜਾਤੀ ਪੱਧਰ ਤੇ ਜਾਵੇ।
ਸਾਨੂੰ ਪ੍ਰਸ਼ਾਸਨ ਤੇ ਇਸ ਚੀਜ਼ ਦਾ ਭਰੋਸਾ ਹੈਗਾ ਕਿ ਪ੍ਰਸ਼ਾਸਨ 'ਚ ਜਾਤੀ ਜਾਤੀ ਵਿਤਕਰਾ ਨਹੀਂ ਹੋਊਗਾ, ਪਰ ਇਹਨਾਂ ਘੜਾਮ ਚੌਧਰੀਆਂ ਨੇ ਜਾਤੀ ਵਿਤਕਰਾ ਕੀਤਾ ਹੋਇਆ
ਹੱਲੇ ਵੀ ਜਿਹੜਾ ਹਾਂ, ਜੀ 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 ਜੀ। ਤੇ ਸਰਕਾਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਦੇਖੋ ਮੌਜੂਦਾ ਹਾਲਾਤਾਂ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਦੋਂ ਪਾਣੀ ਥੱਲੇ ਹੋ ਗਿਆ ਫਿਰ ਜ਼ਰੂਰਤਾਂ ਪੈਣੀਆਂ, ਕੀ ਤੁਹਾਨੂੰ ਲੱਗਦਾ ਕਿ ਸਰਕਾਰ ਆਪਣਾ ਅਹਿਮ ਰੋਲ ਅਦਾ ਕਰੂਗੀ?
ਜੀ। ਦੇਖੋ ਜੀ, ਸਰਕਾਰ ਜਿੱਥੇ ਤੱਕ ਕਰਦੀ ਪਈ ਕਰਦੀ ਪਈ, ਪਰ ਸਰਕਾਰ ਜੇ ਉੱਤੇ ਅਸੀਂ ਕਦ ਗੱਲ ਕਰੀਏ ਸੀਐਮ ਤੱਕ, ਸੀਐਮ ਤੱਕ ਜਾਂ ਪੀਐਮ ਤੱਕ, ਜਿਹੜੇ ਇਹਨਾਂ ਦੇ ਥੱਲੇ ਨੁਮਾਇੰਦੇ ਲਾਏ ਹੋਏ ਉਹੀ ਨਹੀਂ ਮਾਣ, ਉਹਨਾਂ ਨੇ ਕੀ ਕਰਨਾ?
ਜੀ
ਜਿਹੜੇ ਨੁਮਾਇੰਦੇ ਲਾਏ ਪਏ ਜ਼ਮੀਨੀ ਪੱਧਰ ਤੇ ਕੰਮ ਕਰਨ ਲਈ, ਉਹ ਜੇ ਉੱਤੇ ਗੱਲ ਕਰੀਏ ਉੱਤੇ ਤਾਂ ਹਵਾ ਵਾਲੇ ਪੱਧਰ ਤੇ ਜਾਂ ਹਾਈ ਲੈਵਲ ਦੀਆਂ ਗੱਲਾਂ, ਉਹਨਾਂ ਨੇ ਪਤਾ ਨਹੀਂ ਕਰਨਾ ਕਿ ਨਹੀਂ ਕਰਨਾ, ਹਜੇ ਤਾਂ ਕੁਝ ਨਹੀਂ ਪਤਾ ਕਿਹਨੂੰ ਕੀ ਮਿਲਣਾ, ਕਿਹਦਾ ਕੀ ਜਾਣਾ।
ਜੀ ਜੀ ਜੀ
ਪਰ ਇਨ ਫਿਊਚਰ ਸਾਨੂੰ ਇੰਨਾ ਪਤਾ, ਗਰੀਬ ਪਰਿਵਾਰਾਂ ਨੂੰ ਕੱਖ ਨਹੀਂ ਮਿਲਣਾ। ਜਿਨ੍ਹਾਂ ਦੇ ਚਾਲੀ ਚਾਲੀ ਕਿੱਲੇ ਆ, ਪੰਜ ਪੰਜ ਪੰਜਾਹ ਪੰਜਾਹ ਕਿੱਲੇ ਆ, ਪੱਚੀ ਪੱਚੀ ਕਿੱਲੇ ਆ, ਉਹਨਾਂ ਨੂੰ ਤਾਂ ਮੁਆਵਜ਼ਾ ਮਿਲ ਜੂ ਫਸਲ ਗਈ ਦਾ, ਪਰ ਜਿਨ੍ਹਾਂ ਦੇ ਘਰ ਹੀ ਜਾਂਦੇ ਲੱਗੇ ਉਹ ਕੀ ਕਿੱਥੇ ਜਾਣਗੇ ਮੈਨੂੰ ਦੱਸੋ?
ਜੀ, ਸਹੀ ਗੱਲ ਹੈ। ਗਰੀਬ।
ਕੋਈ ਉਹਨਾਂ ਦਾ ਸਹਾਰਾ ਨਹੀਂ ਹੈਗਾ। ਪਰ ਅਸੀਂ ਵਾਲਮੀਕੀ ਸਮਾਜ ਦੇ ਜਿੰਨੇ ਦਲਿਤ ਸਮਾਜ ਦੇ ਜਾਂ ਗਰੀਬ ਪਰਿਵਾਰ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦੇ ਆ, ਇਸ ਚੀਜ਼ ਦਾ ਵਾ ਤੁਹਾਨੂੰ ਵਾਅਦਾ ਕਰਦੇ ਆ, ਪਾਣੀ ਥੱਲੇ ਉਤਰਦਾ ਤੁਹਾਡੀ ਸੇਵਾ 'ਚ ਉੱਭਰ ਕੇ ਆਵਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਈ ਤੁਹਾਡੀ ਪੂਰੀ ਕਰਾਂਗੇ।
ਜੀ ਜੀ
ਤੁਸੀਂ ਇਹਨਾਂ ਕੜਾਮ ਚੋਦਨੀਆਂ ਤੋਂ ਮੰਗਣ ਨਹੀਂ ਜਾਣਾ, ਇਹਨਾਂ ਤੋਂ ਕੋਈ ਆਸ ਨਹੀਂ ਰੱਖਣੀ। ਵਾਲਮੀਕੀ ਜਿਹੜੇ ਆ ਨਾ, ਇੰਨੀ ਕੁ ਸਾਡੀ ਗਿਣਤੀ ਹੈਗੀ, ਅਸੀਂ ਦਸ ਦਸ ਪਾਈਏ ਨਾ, ਜਿਨ੍ਹਾਂ ਦੇ ਘਰ ਟੁੱਟੇ ਆ ਸੋਨੇ ਦੀਆਂ ਇੱਟਾਂ ਦੇ ਘਰ ਬਣਾ ਦਾਂਗੇ।
ਜੀ
ਇਸ ਗੱਲ ਦੀ ਬਿਲਕੁਲ ਪਰਵਾਹ ਨਾ ਕੀਤੀ ਜਾਵੇ। ਇਹਨਾਂ ਇਹਨਾਂ ਜਿਹੜੇ ਜਾਤ ਦੇ ਹੰਕਾਰੇ ਲੋਕ ਆ ਨਾ, ਇਹਨਾਂ ਨੇ ਟਰਾਲੀਆਂ ਭਰ ਕੇ ਜਿਹੜੇ ਰਾਸ਼ਨ ਲੈ ਕੇ ਆਉਂਦੇ ਪਏ, ਇਹ ਸਿਰਫ ਵੀਡੀਓ ਪਾਈ ਜਾਂਦੇ ਪਏ, ਦਿੰਦੇ ਕਿਹਨਾਂ ਨੂੰ ਪਏ? ਸਰਪੰਚ ਆ ਜੀ ਜਿਹੜੇ ਉੱਥੇ ਦੇ, ਉਹਨਾਂ ਦੀ ਗੱਲ ਸੁਣ ਲਓ।
ਜੀ ਜੀ, ਸਰਪੰਚ ਵੀ ਵਿਤਕਰਾ ਕਰ ਰਿਹਾ।
ਇਹਨਾਂ ਲੋਕਾਂ ਨੇ ਪੂਰਾ ਕਰਦੇ ਜੀ, ਜਿਨ੍ਹਾਂ ਲੋਕਾਂ ਨੇ ਸਰਪੰਚ ਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ, ਹੁਣ ਉਹ ਭੁੱਖੇ ਮਰ ਜਾਣ।
ਹਾਂ, ਹੋ ਰਿਹਾ ਹੋ ਰਿਹਾ ਹੋ ਰਿਹਾ ਵਿਤਕਰਾ ਨਹੀਂ ਮਿਲ ਰਿਹਾ। ਜੀ ਜੀ ਜੀ, ਇਦਾਂ ਵੀ ਹੋ ਰਹੀ ਆ, ਆ ਰਹੀਆਂ ਵੀਡੀਓ ਜੀ। ਤੇ
ਉਹਨਾਂ ਨੂੰ ਭੁੱਖੇ ਮਰਨ ਤੱਕ ਮਜਬੂਰ ਕੀਤਾ ਜਾ ਰਿਹਾ ਕਿ ਜੇ ਜਨਗਣਨਾ ਜਿਹੜੀ ਹੈ ਉਹ ਘੱਟ ਹੀ ਜਾਵੇ।
ਹੂੰ ਜੀ। ਸੋ ਸਤਿਕਾਰਯੋਗ ਸਾਥੀਓ, ਇਹ ਸੀ ਸਾਡੇ ਵੀਰ ਅਮਨਦੀਪ ਸਹੋਤਾ ਜੀ ਭੀਮ ਰਾਓ ਯੁਵਾ ਫੋਰਸ ਤੋਂ। ਖਾਸ ਤੌਰ ਤੇ ਇਹਨਾਂ ਦਾ ਇਹ ਕਹਿਣਾ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਦਿਖਾਵਾ ਕੁਝ ਹੋਰ ਕੀਤਾ ਜਾ ਰਿਹਾ, ਪਰ ਅੰਦਰ ਖਾਤੇ ਜਿਹੜਾ ਆ ਕੁਝ ਹੋਰ ਹੋ ਰਿਹਾ, ਪਰ ਅਸਲ ਦੇ ਵਿੱਚ ਜਿਹੜੀ ਜ਼ਰੂਰਤ ਹੈ ਉਹਨੂੰ ਸਮਝਿਆ ਨਹੀਂ ਜਾ ਰਿਹਾ। ਮਾਨਵਤਾ ਦੀ ਗੱਲ ਕਰਦੇ ਆ ਤੇ ਬਾਬੇ ਨਾਨਕ ਨੇ ਵੀ ਇਹੋ ਹੀ ਸੰਦੇਸ਼ ਦਿੱਤਾ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮਿਆ ਰਾਜਾਨ, ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਨੇ ਵੀ ਇਹੀ ਗੱਲ ਕੀਤੀ ਸੀ, ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜਕਰ ਹੈ, ਵੀ ਇਸ ਧਰਤੀ ਦੇ ਉੱਤੇ ਇਹ ਜਿਹੜੀ ਧਰਤੀ ਹੈ ਸਵਰਗ ਤੋਂ ਵੱਧ ਕੇ ਹੈ। ਪਰ ਅਸੀਂ ਆਪਣੇ ਮਹਾਂਪੁਰਸ਼ਾਂ ਦਾ ਨਾਮ ਤਾਂ ਲੈਂਦੇ ਆ, ਪਰ ਉਹਨਾਂ ਦੇ ਕਹੇ ਹੋਏ ਕਥਨਾਂ ਤੇ ਨਹੀਂ ਚੱਲਦੇ। ਸੋ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।